ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਆ ਆਪਣੇ ਚੈਨਲ ਤੇ। ਤੇ ਅੱਜ ਇੱਕ ਨਾ ਬਹੁਤ ਵਧੀਆ ਵੀਡੀਓ ਆ ਹਰੇ ਚਾਰੇ ਨੂੰ ਲੈ ਕੇ, ਜਿਹੜੇ ਡੈਰੀ ਫਾਰਮਰਾਂ ਦੇ ਲਈ ਤੇ ਖਾਸ ਕਰ ਬੱਕਰੀਆਂ ਦੇ ਲਈ। ਬੱਕਰੀਆਂ ਨੂੰ ਹਰੇਕ ਹਰਾ ਚਾਰਾ ਨਹੀਂ ਪੈਂਦਾ, ਮੋਕ ਲੱਗ ਜਾਂਦੀ ਹੈ, ਪਿਚਕ ਜਾਂਦੀਆਂ। ਪਰ ਆਪਣੇ 2-3 ਸਾਲਾਂ ਤੋਂ ਬਾਈ ਗੁਰਜੀਤ ਦਾ ਤਜਰਬਾ, ਅੱਜ ਉਹ ਕਿਤੇ ਬਾਹਰ ਗਏ ਹੋਏ ਆ ਤੇ ਆਪਾਂ ਲੈਣ ਆਏ ਆ ਅੱਜ ਬੀਜ। ਇਹ ਬੀਜ ਵੈਸੇ ਕਰਨਾਲ ਤੋਂ ਮਿਲਦਾ, ਹਰਿਆਣੇ ਤੋਂ ਮਿਲਦਾ। ਇਹਦੀ ਇੱਕ ਗੰਢ, ਇੱਕ ਅੱਖ ਕਹਿ ਦਿੰਦੇ ਆ, ਠੀਕ ਹੈ, ਉਹ 2 ਰੁਪਈਆਂ ਦੀ ਆਉਂਦੀ ਹੈ। ਜਿਹੜੀ ਡਬਲ ਅੱਖ ਹੈ, ਉਹ 4 ਰੁਪਈਆਂ ਦੀ ਆਉਂਦੀ ਹੈ। ਤੇ ਆਪਾਂ ਬਾਈ ਕੋਲੋਂ ਅੱਜ ਲੈਣ ਆਏ ਆ ਬੀ, ਆਪਾਂ ਨੂੰ ਨੇੜੇ ਹੀ ਸਰ ਗਿਆ। ਤੇ ਬਹੁਤ ਵਧੀਆ ਗਰੋਥ ਹੁੰਦੀ ਹੈ ਇਹਦੀ ਤੇ ਬਹੁਤ ਛੇਤੀ ਵੱਧਦਾ ਇਹ। ਤੇ ਇਹਦੇ ਆਪਾਂ ਹੁਣ ਉੱਥੇ ਜਾ ਕੇ ਪੋਰੀਆਂ ਕਰਕੇ, ਜਿਵੇਂ ਗੰਨੇ ਦੀਆਂ ਪੋਰੀਆਂ, ਤੇ ਉਹ ਕਰਕੇ ਆਪਾਂ ਲਾਵਾਂਗੇ ਆਪਣੇ ਖੇਤ ਦੇ ਵਿੱਚ। ਜਿਹੜੀ ਇਹ ਵੈਰਾਈਟੀ ਦਾ ਨਾਂ ਹੈਗਾ, ਵੱਖ-ਵੱਖ ਹੈਗੀਆਂ, ਰੈੱਡ ਨੇਪੀਅਰ ਵੀ ਆਉਂਦਾ ਹੈ, ਹੋਰ ਵੀ ਬਹੁਤ ਨੇਪੀਅਰ ਆਉਂਦਾ, ਸੁਪਰ ਨੇਪੀਅਰ ਆਉਂਦਾ, ਪਰ ਇਹ ਜਿਹੜਾ ਹੈਗਾ ਨੇਪੀਅਰ 20 ਹੈ। ਇਹ ਮੰਨ ਲਓ ਨੇਪੀਅਰ 20 ਕਹਿ ਦਈਏ। ਤੇ ਮੇਰਾ 6 ਫੁੱਟ ਕੱਦ ਹੈ ਤੇ ਬਾਂਹ ਦੇਖ ਲਓ, ਬਾਂਹ ਤੋਂ ਉੱਪਰ ਹੈ ਤੇ ਕੋਈ ਇਹਦੇ ਵਿੱਚ ਰੇਹ ਸਪਰੇਅ ਨਹੀਂ। ਤੇ ਹੁਣ ਥੋੜ੍ਹਾ ਜਿਹਾ ਬਾਈ ਕਿਤੇ ਰੁਝੇਵਿਆਂ 'ਚ ਰੁੱਝਿਆ ਸੀ, ਪਾਣੀ ਦੀ ਦਿੱਕਤ ਆ ਗਈ। ਮੇਨ ਇਹ ਤੇ ਇੱਕ ਹੀ ਧਿਆਨ ਰੱਖਣਾ ਤੁਸੀਂ, ਜਿਹੜੀਆਂ ਇਹਨੂੰ ਪਾਣੀ ਟਾਈਮ ਟੂ ਟਾਈਮ ਝੋਨੇ ਵਾਂਗੂ ਲਾਉਣਾ, ਹਫ਼ਤੇ ਤੋਂ ਪਾਣੀ ਲਾਉਣਾ ਹੀ ਲਾਉਣਾ ਹੈ। ਇਹਦੇ ਬਾਈ ਬਹੁਤ ਤਰ੍ਹਾਂ ਦੇ ਫਾਇਦੇ ਹੈਗੇ ਆ। ਆਹ ਵੀ ਬਾਈ ਨੇ ਇੱਥੋਂ ਵੱਢਿਆ ਹੋਇਆ, ਠੀਕ ਹੈ, ਤੇ ਇਹਦਾ ਕੋਈ ਕਰਚਾ ਨਹੀਂ ਬਣਦਾ। ਜਿਹੜਾ ਇਹ ਵੈਰਾਈਟੀ ਦੀ ਇੱਕ ਖਾਸੀਅਤ ਹੈ, ਕਈ ਵਾਰੀ ਆਪਣੇ ਭਰਾ ਕਹਿ ਦਿੰਦੇ ਯਾਰ ਜਿਹੜੇ ਇਹਦੇ ਬੂਝੜ ਕੱਢਣੇ 2-3 ਸਾਲਾਂ ਤੋਂ, ਉਹ ਔਖੇ ਹੋ ਜਾਂਦੇ ਆ। ਤੇ ਆਹ ਦੇਖੋ, ਜਿਹੜੇ ਇਹਦੇ ਪੁਰਾਣੇ ਬੂਝੜ ਆ, ਕੋਈ ਪੈਰ ਰੱਖੀ ਜਾਓ, ਕੋਈ ਕਰਚਾ ਨਹੀਂ ਵੱਜਦਾ, ਸਾਰੇ ਗਲ ਜਾਂਦੇ ਆ। ਉਹ ਜਿਹੜੇ ਬੂਝੜ ਬਣਦੇ ਸੀ, ਉਹ ਦੋਸਤੋ ਪਹਿਲਾਂ ਹੋਰ ਬੀਜ ਸੀ, ਉਹ ਪਤਲੇ ਟਾਂਡੇ ਵਾਲਾ ਸੀਗਾ ਤੇ ਕੰਡ ਬਹੁਤ ਹੁੰਦੀ ਸੀ ਉਹਦੇ ਵਿੱਚ ਤੇ ਖੁਸ਼ਕ ਵੀ ਬਹੁਤ ਸੀ, ਪਸ਼ੂਆਂ ਵਾਸਤੇ ਦਿੱਕਤਾਂ ਆਈਆਂ। ਤੇ ਪਰ ਇਹਦੇ ਵਿੱਚ ਨਹੀਂ, ਬਾਈ 3-4 ਸਾਲਾਂ ਤੋਂ ਲਾਉਂਦਾ। ਤੇ ਇਹਦਾ ਇੱਕ ਹੋਰ ਫਾਇਦਾ, ਜਿਹੜੇ ਭਰਾਵਾਂ ਦੇ ਖੇਤਾਂ ਦੇ ਵਿੱਚ ਰਾਹ ਰੂਹ ਨਹੀਂ ਜਾਂਦਾ, ਰਸਤਾ ਨਹੀਂ ਜਾਂਦਾ, ਜਾਂ ਜਿਹੜੇ ਭਰਾਵਾਂ ਕੋਲੇ ਆਪਦੇ ਸੰਦ ਹੈ ਨਹੀਂ, ਟਰੈਕਟਰ ਹੈ ਨਹੀਂ, ਰੋਟਾਵੀਟਰ ਹੈ ਨਹੀਂ, ਹਲ ਹੈ ਨਹੀਂ, ਕੋਈ ਕਨਾਲ ਕਨਾਲ, ਅੱਧੀ ਅੱਧੀ ਕਨਾਲ ਪੱਠੇ ਬੀਜਦੇ ਆ ਹਨਾ, ਉਹਨਾਂ ਨੂੰ ਇਹ ਬਈ ਬਹੁਤ ਵਧੀਆ। ਉਹ ਬਈ ਕਨਾਲ ਦੋ ਕਨਾਲਾਂ ਵਾਲਾ ਭਰਾ ਇਹ ਬੀਜ ਸਕਦਾ ਤੇ ਸਾਰਾ ਸਾਲ ਹੀ ਹੁੰਦਾ। ਮੀਂਹ ਕਣੀ ਦੇ ਵਿੱਚ ਵੀ ਕੋਈ ਇਹਨੂੰ ਦਿੱਕਤ ਨਹੀਂ, ਵੱਢੀ ਜਾਓ, ਥਾਂ ਵਧੀਆ ਕਰੜਾ ਹੋ ਜਾਂਦਾ ਥੱਲੇ, ਕੋਈ ਕੀੜਾ ਨਹੀਂ ਪੈਂਦਾ, ਕੋਈ ਸਪਰੇਆਂ ਕਰਨ ਦੀ ਲੋੜ ਨਹੀਂ, ਬਹੁਤ ਵਧੀਆ ਹੁੰਦਾ। ਇਕੱਲਾ ਪਾਣੀ ਛੇਤੀ ਲਾਉਣਾ ਤੁਸੀਂ, ਠੀਕ ਹੈ। ਜਿਵੇਂ ਆਹ ਹੁਣ ਪਾਣੀ ਦੀ ਇਹਨੂੰ ਥੋੜ੍ਹੀ ਦਿੱਕਤ ਆ ਗਈ ਬਾਈ, ਕੋਈ ਕੰਮ ਸੀਗਾ ਬਾਈਆਂ ਦਾ, ਬੱਚਿਆਂ ਦੇ ਰਿਲੇਟਿਵ ਉੱਧਰ ਗਏ ਸੀਗੇ ਤੇ ਇਹ 10 ਦਿਨ ਪਾਣੀ ਨੂੰ ਟੱਪ ਗਏ, ਠੀਕ ਹੈ। ਆਹ ਮੱਥੇ ਤੇ ਇੱਧਰ ਪਾਣੀ ਲੱਗਿਆ ਸੀਗਾ ਨਾਲੇ ਵਾਹ ਨੂੰ, ਆਹ ਦੇਖੋ ਇੱਥੇ ਹਰਾ ਪੂਰਾ ਗਾਚਾ ਖੜਾ ਹੈ। ਤੇ ਆਹ ਅੱਜ ਆਪਾਂ ਲੈ ਕੇ ਇਹਦੀਆਂ ਪੋਰੀਆਂ ਬਣਾ ਕੇ ਲਾਵਾਂਗੇ। ਹੁਣ ਇਹਦੇ ਵਿੱਚ ਜਿਹੜੇ ਤੱਤਾਂ ਦੀ ਗੱਲ ਕਰ ਲਈਏ, ਪ੍ਰੋਟੀਨ ਇਹ 'ਚ ਹਾਈ ਲੈਵਲ ਦਾ ਹੁੰਦਾ ਬਾਈ ਜੀ। ਪ੍ਰੋਟੀਨ ਦੂਜੇ ਜਿਹੜੇ ਆਪਣੇ ਘਾਹ ਹੁੰਦੇ ਆ ਜਾਂ ਆਪਣੇ ਕੋਈ ਹਰਾ ਚਾਰਾ ਹੁੰਦਾ, ਜਵਾਰ, ਮੱਕੀ, ਉਹਨਾਂ ਨਾਲੋਂ ਜ਼ਿਆਦਾ ਹੁੰਦਾ ਇਹ 'ਚ। ਤੇ ਵੱਢਣ 'ਚ ਬਿਲਕੁਲ ਪੋਲਾ, ਕੋਈ ਕਰੜਾ ਨਹੀਂ ਗਾ ਇਹ। ਇਹਨੂੰ ਬੱਚਾ ਵੀ ਵੱਢ ਸਕਦਾ, ਇਹਨੂੰ ਕੋਈ ਦਾਤੀ ਨਹੀਂ ਮੁੜਦੀ, ਕੋਈ ਛੇਤੀ ਡਿੱਗਦਾ ਨਹੀਂ ਇਹ। ਜਿਹੜੀ ਇਹਦੀ ਖਾਸੀਅਤ, ਕਾਫੀ ਖਾਸੀਅਤਾਂ ਹੈਗੀਆਂ। ਜੇ ਅੱਜ ਬਾਈ ਹੁੰਦਾ, ਆਪਾਂ ਉਹਦੇ ਨਾਲ ਵੀ ਗੱਲਬਾਤ ਕਰਾਉਣੀ ਸੀਗੀ। ਤੇ ਇਹ ਬਾਈ ਬੱਕਰੀਆਂ ਵਾਲੇ ਭਰਾ ਜ਼ਰੂਰ ਕਨਾਲ ਕਨਾਲ, ਅੱਧੀ ਅੱਧੀ ਕਨਾਲ ਲਾਓ, ਤੁਹਾਡੇ ਮੰਨ ਲਓ ਹਰਾ ਚਾਰਾ ਨਹੀਂ ਮੁੱਕਣਾ ਤੇ ਬੱਕਰੀਆਂ ਬਹੁਤ ਖੁਸ਼ ਹੋ ਕੇ ਖਾਂਦੀਆਂ। ਕਈ ਭਰਾ ਕਹਿੰਦੇ ਸਾਡੇ ਕਈ ਥਾਵਾਂ ਤੇ ਮੱਝਾਂ ਨੂੰ ਬੰਨ ਪੈ ਗਿਆ। ਕੋਈ ਬਈ ਬੰਨ ਨਹੀਂ ਪੈਂਦਾ ਇਹਦੇ ਨਾਲ, ਕੁਛ ਨਹੀਂ ਪੈਂਦਾ। ਤੇ ਬਾਕੀ ਬਈ ਇਹਨੂੰ ਤੁਸੀਂ ਛੋਟੇ ਨੂੰ ਵੱਢ ਸਕਦੇ ਹੋ, ਠੀਕ ਹੈ। ਇਹਨੂੰ ਨਿੱਕੀ ਨੂੰ ਤੁਸੀਂ ਵਾਢਾ ਲਾ ਲਓ, ਐਡਾ ਹੋਣ ਹੀ ਨਾ ਦਿਓ, ਠੀਕ ਹੈ। ਇਹ ਕਾਫੀ ਵੈਰਾਈਟੀਆਂ ਆਉਂਦੀਆਂ, ਇੱਕ ਬਿਨਾਂ ਟਾਂਡੇ ਤੋਂ ਆਉਂਦਾ, ਉਹਦੇ ਪੱਤੇ ਜ਼ਿਆਦੇ ਹੁੰਦੇ ਆ ਇਕੱਲੇ, ਉਹ ਵੀ ਬੱਕਰੀਆਂ ਨੂੰ ਬਹੁਤ ਵਧੀਆ ਹੈਗਾ। ਤੇ ਇਹ ਵੀ ਬਾਈ ਬੱਕਰੀਆਂ ਨੂੰ ਬਹੁਤ ਵਧੀਆ। ਆਪਾਂ ਦੋ ਵੈਰਾਈਟੀਆਂ ਲਾਵਾਂਗੇ, ਅੱਧੀ ਕਨਾਲ ਇਹਦੀ ਲਾਵਾਂਗੇ, ਅੱਧੀ ਉਹਦੀ ਲਾਵਾਂਗੇ, ਕਿਉਂਕਿ ਆਪਣੇ ਕੋਲੇ ਸੰਦ ਸੰਦੇੜਾ ਹੈ ਨਹੀਂਗਾ ਹਨਾ, ਲਿਆਉਣਾ ਕਰਨਾ, ਬੀਜ ਬੀਜਣੇ, ਰੌਣੀਆਂ ਲਾਉਣੀਆਂ, ਬਹੁਤ ਮੁੜ ਕੇ ਕੰਮ ਔਖਾ ਹੋ ਜਾਂਦਾ। ਕਈ ਵਾਰੀ ਰੌਣੀ ਲੱਗੀ ਤੋਂ ਮੀਂਹ ਪੈ ਜਾਂਦਾ, ਆਪਾਂ ਪੱਠੇ ਲੇਟ ਹੋ ਜਾਂਦੇ ਹਨਾ। ਤੇ ਜਿਹੜੇ ਹੁਣ ਆ ਬਈ ਮੱਕ ਬੀਜਣਾ, ਜਵਾਰ ਬੀਜਣੀ, ਇਹ ਤਾਂ ਜ਼ਹਿਰ ਦਾ ਘਰ ਆ ਪਸ਼ੂਆਂ ਨੂੰ। ਸਿੱਧਾ ਹੀ ਆਪਾਂ ਲੀਟਰ ਲੀਟਰ ਬਈ ਹਨਾ ਸਪਰੇਅ ਦਾ ਪਿਆ ਦਈਏ ਤਾਂ ਚੰਗੀ ਗੱਲ ਹੈ, ਕਿਉਂਕਿ ਹੁਣ ਜਿਹੜਾ ਕੀੜਾ ਜ਼ਿਆਦਾ ਪਊਗਾ ਜਵਾਰ ਤੇ ਮੱਕੀ ਨੂੰ ਬਾਈ ਡੇਲੀ ਸਪਰੇਅ ਹੋਇਆ ਕਰੂਗੀ। ਪਰ ਇਹਦੇ ਵਿੱਚ ਬਾਈ ਕੇਰਾਂ ਇਹ ਹੋਣ ਦੇ ਵਿੱਚ ਟਾਈਮ ਲੈਂਦਾ, ਉੱਗਰਨ ਦੇ ਵਿੱਚ ਟਾਈਮ ਲੈਂਦਾ। ਜਦੋਂ ਇਹ ਫੁੱਟ 2 ਫੁੱਟ ਤੋਂ ਟੱਪ ਗਿਆ, ਫੇਰ ਇਹਦੀ ਗਰੋਥ ਬਹੁਤ ਵਧੀਆ ਬਾਈ। ਜੇ ਤੁਸੀਂ ਮਗਰ ਨਾਲ ਦੀ ਨਾਲ ਵੱਢੀ ਜਾਓਗੇ, ਮਗਰ ਦੀ ਮਗਰ ਹੋਈ ਜਾਊ, ਉੱਥੋਂ ਮੁੱਕਣਾ ਨਹੀਂ ਇੱਕ ਕਨਾਲ ਵੀ ਇਹ। ਤੇ ਕਿਵੇਂ ਲੱਗੀ ਵੀਡੀਓ ਬਾਈ, ਸ਼ੇਅਰ ਜ਼ਰੂਰ ਕਰ ਦਿਓ ਸਾਰੇ ਭਰਾ। ਕਿਸੇ ਨੂੰ ਬੀਜ ਚਾਹੀਦਾ ਉਹ ਵੀ ਸੰਪਰਕ ਕਰ ਲਓ ਜੀ, ਬਾਈ ਦਾ ਨੰਬਰ ਦੇ ਦਿਆਂਗੇ ਤੁਹਾਨੂੰ। ਠੀਕ ਹੈ ਜੀ, ਧੰਨਵਾਦ।